ਆਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ 5 ਲੱਖ ਰੁਪਇਆ ਨਾ ਦਿੱਤਾ ਤੇ ਸਰ ਕੀ ਮਾਮਲਾ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਜੀ ਸਾਡੇ ਕੋਲ 2 ਦਿਨ ਪਹਿਲੇ ਇੱਕ ਗੁਰਦੀਪ ਸਿੰਘ ਐ ਮਾਲੜੀ ਦੇ ਰਹਿਣ ਵਾਲੇ ਜ਼ਿੰਮੇਦਾਰ ਆ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ 5 ਲੱਖ ਰੁਪਇਆ ਨਾ ਦਿੱਤਾ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ ਉੱਤੇ ਹੀ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ ਬਾਰ-ਬਾਰ ਉਹਨੂੰ ਜਦੋਂ ਕਾਲ ਆਈ ਆਪਾਂ ਉਹਦਾ ਪਿੱਛਾ ਕੀਤਾ ਉਹਨੂੰ ਟਰੇਸਿੰਗ ਤੇ ਲਵਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰ ਲਏ ਸਰ ਨਾਮ ਵਗੈਰਾ ਕੀ ਆ ਇਹਨਾਂ ਦਾ ਇੱਕ ਦਾ ਨਾਮ ਜੀ ਸੰਦੀਪ ਸਿੰਘ ਐ ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ ਉਹਦਾ ਹੀ ਲੜਕਾ ਜਿਹੜਾ ਸੰਦੀਪ ਸਿੰਘ ਆ ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ ਉਨੇ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਤੇ ਉਹਨੇ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ ਕਿ ਮੈਨੂੰ ਵੀ ਇਹ ਰਕਮ ਦਿੱਤੀ ਜਾਏ ਤੇ ਨਹੀਂ ਤੇ ਮਤਲਬ ਤੁਹਾਡੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗਾ ਸਰ ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਆ ਬਾਕੀ ਆਪਾਂ ਕਰ ਰਹੇ ਆ ਤੀਜ ਦੇ ਵਿੱਚ ਪਤਾ ਲੱਗੇਗਾ ਸਰ ਇਹ ਦੋ ਜਣੇ ਹੀ ਆ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਆ ਗਿਆ 2 ਜਣੇ ਆ ਜੀ ਇੱਕ ਹੱਲੇ ਜਿਹੜਾ ਪਗੋੜਾ ਭੱਜਿਆ ਹੋਇਆ ਕਰੋ ਤੇ ਉਹਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ ਇਹ ਪ੍ਰਕਿਰਤੀ ਹੋਣੀ ਮੰਨਦੀ ਕਿ ਪਹਿਲਾਂ ਵੀ ਲੇਟ ਨਹੀਂ ਇਸ ਤੋਂ ਪਹਿਲੇ ਨਹੀਂ ਕੋਈ ਇਦਾਂ ਦਾ ਕੋਈ ਅਲੱਗ ਗੱਲ ਨਹੀਂ ਸਮਝਾਉਂਦਾ ਜੀ ਉਹਦਾ ਨਾਂ ਅਜੇ ਕੁਮਾਰ ਹੈ ਜੀ ਉਹ ਮੰਲੜੀ ਦਾ ਜੀ ਉਹ ਵੀ ਮੰਲੜੀ ਦਾ ਜੀ ਹਾਂ ਜੀ ਤੇ ਜ਼ਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਇਹਨਾਂ ਤੇ ਪੱਚਾ ਦਰਜ ਹੋ ਗਿਆ ਜੀ ਆਪਾਂ ਇਹਨਾਂ ਦੀ ਅਰੈਸਟ ਪਾਲੀ ਸੀ ਕੱਲ ਆਪਾਂ ਇਹਨਾਂ ਨੂੰ ਪੇਸ਼ ਕੀਤਾ ਸੀ ਅਦਾਲਤ ਵਿੱਚ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈ ਸੋਮਵਾਰ ਨੂੰ ਦੁਬਾਰਾ ਆਪਾਂ ਫੇਰ ਦੁਬਾਰਾ ਪੇਸ਼ ਕਰਾਂਗੇ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਜਿਸ ਮੋਬਾਈਲ ਤੋਂ ਇਹ ਕਾਲ ਕਰਦੇ ਸੀ ਬਾਰ-ਬਾਰ ਉਹ ਰਿਕਵਰ ਹੋ ਗਿਆ ਤੇ ਸਰ ਇਹ ਆਪਣੇ ਨੰਬਰ ਤੋਂ ਕਰਦੇ ਸੀ ਜਾਂ ਅਲੱਗ ਕੋਈ ਨੰਬਰ ਲਿਆ ਹੋਇਆ ਸੀ ਨਾ ਅਲੱਗ ਲਿਆ ਹੋਇਆ ਸੀ ਕੋਈ ਉਹਦੀ ਆਪਾਂ ਹਲੇ ਸੀਡੀਆਰ ਵਗੈਰਾ ਸਾਰਾ ਕੁਝ ਡਿਟੇਲ ਕਢਾਵਾਂਗੇ ਵੀ ਇਹਨਾਂ ਨੇ ਕਿਸ ਦਿਨ ਦੁਬਾਰਾ ਕਦੋਂ SIM ਲਈ ਕਦੋਂ ਇਹਦਾ ਮੋਬਾਈਲ ਲਿਆ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਇਹ ਪਲਾਨਿੰਗ ਕੀਤੀ ਤੇ ਸਰ ਜਿਹੜੇ ਇਹਨਾਂ ਦੇ ਜਿਨ੍ਹਾਂ ਨੇ ਕੰਪਲੀਟ ਕੀਤੀ ਸੀ ਉਹ ਕੀ ਕੰਮ ਕਰਦੇ ਆ ਉਹ ਜ਼ਿੰਮੇਦਾਰ ਆ ਜੀ ਖੇਤੀਬਾੜੀ ਕਰਦੇ ਆ ਗੁਡੀਪ ਸਿੰਘ ਸਰ ਮਕਸਦ ਕੀ ਸੀ ਇਹਦਾ ਮਕਸਦ ਇਹ ਸੀ ਜੀ ਫਿਲਹਾਲ ਜਿਹੜੀ ਹੁਣ ਤੱਕ ਦੀ ਆਪਾਂ ਨੂੰ ਤਕਤੀਸ਼ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਦਾ ਲੜਕਾ ਜਿਹੜਾ ਵਾ ਉਹਨੂੰ ਉਹਨੇ ਹੀ ਮਤਲਬ ਆਪਣੇ ਕਿਸੇ ਪਰਪਸ ਵਾਸਤੇ ਇਹਨਾਂ ਇਹਦੇ ਕੋਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਯਾਨੀ ਕਿ ਆਪਣੇ ਫਾਦਰ ਨੂੰ ਥ੍ਰੈਟ ਕੀਤਾ ਸੀ ਤੇ ਸਰ ਇਹਦਾ ਜਿਹੜਾ ਹੈਗਾ ਵਾ ਬੇਟਾ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਪੋਰਟ ਹੈਗੀ ਕੋਈ ਨਹੀਂ ਫਿਲਹਾਲ ਹਾਲੇ ਤੱਕ ਨਹੀਂ ਕੋਈ ਵੀ ਸਾਹਮਣੇ ਆਈ ਫਿਰ ਵੀ ਆਪਾਂ ਇਹਦੇ ਬਾਰੇ ਵੀ ਕਰ ਰਹੇ ਹਾਂ ਜੀ ਤੁਸੀਂ ਪੈਸੇ ਲਈ ਲੋਕ ਆਪਣੇ ਫਾਦਰ ਨੂੰ ਵੈਸੇ ਹੀ ਮੰਗ ਸਕਦੇ ਨੇ ਉਹ ਮੰਗ ਸਕਦਾ ਸੀ ਪਰ ਕੀ ਕਾਰਨ ਕੀ ਹੋ ਸਕਦਾ ਕਿ ਕਿਹੜੀ ਲੁਕੀ ਪ੍ਰੋਬਲਮ ਹੋ ਸਕਦੀ ਆ ਉਹ ਬਾ ਉਹ ਹਲੇ ਤਫਤੀਸ਼ ਦੇ ਵਿੱਚ ਆਏਗੀ ਸਾਰੀ ਗੱਲ ਸਰ ਕੀ ਮਾਮਲਾ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਜੀ ਸਾਡੇ ਕੋਲ ਦੋ ਕੁ ਦਿਨ ਪਹਿਲੇ ਇੱਕ ਗੁਰਦੀਪ ਸਿੰਘ ਆ ਮਾਲੜੀ ਦੇ ਰਹਿਣ ਵਾਲੇ ਜ਼ਿੰਮੇਦਾਰ ਆ ਉਹਨਾਂ ਨੇ ਸਾਨੂੰ ਕੰਪਲੇਂਟ